ਮੈਸੇਜਿੰਗ ਐਪਸ ਇਸਤੇਮਾਲ ਕਰਨ ਵਾਲੇ ਹੋ ਜਾਣ ਸਾਵਧਾਨ। ਜੇਕਰ ਤੁਸੀਂ ਵੀ ਹੋ ਚੈਟਿੰਗ ਦੇ ਸ਼ੌਕੀਨ ਤਾਂ ਧਿਆਨ ਦਿਓ, 26 ਜੂਨ ਨੂੰ ਬੰਦ ਹੋ ਜਾਵੇਗਾ ਇਹ ਮੈਸੇਜਿੰਗ ਐਪ। ਯੂਜ਼ਰਸ ਨੂੰ ਦੂਜੀ ਐਪਲੀਕੇਸ਼ਨ ਤੇ ਸ਼ਿਫਟ ਕਰਨ ਦੀ ਸਲਾਹ। ਜੇਕਰ ਤੁਸੀਂ ਵੀ ਮੈਸੇਜਿੰਗ ਐਪਸ ਤੇ ਚੈਟਿੰਗ ਦੇ ਸ਼ੌਕੀਨ ਹੋ ਤਾਂ ਖਬਰਦਾਰ ਹੋ ਜਾਓ, ਕਿਉਂਕਿ ਇਹ ਖਬਰ ਖਾਸ ਤੁਹਾਡੇ ਲਈ ਹੈ। ਕੁਝ ਦਿਨਾਂ ਬਾਅਦ ਇਹ ਪਪੂਲਰ ਮੈਸੇਜਿੰਗ ਐਪ ਹਮੇਸ਼ਾ ਲਈ ਬੰਦ ਹੋ ਜਾਵੇਗਾ। ਅੱਜ ਦੇ ਦੌਰ 'ਚ ਜਿੱਥੇ ਹਰ ਕੋਈ ਟੈਕਨੋਲੋਜੀ ਤੇ ਪੂਰੀ ਤਰ੍ਹਾਂ ਨਿਰਭਰ ਹੋ ਚੁੱਕਿਆ ਹੈ ਤੇ ਨੌਜਵਾਨ ਪੀੜ੍ਹੀ ਜੋ ਹਰ ਸਮੇਂ ਮੈਸੇਜਿੰਗ ਐਪਸ ਤੇ ਚੈਟਿੰਗ ਤੇ ਵਿਅਸਤ ਹੋਈ ਰਹਿੰਦੀ ਹੈ, ਉੱਥੇ ਹੀ ਅਚਾਨਕ ਅਜਿਹੇ ਮਸ਼ਹੂਰ ਐਪ ਦੇ ਬੰਦ ਹੋਣ ਦੀ ਖਬਰ ਨਾਲ ਯੂਜ਼ਰ ਨੂੰ ਝਟਕਾ ਜ਼ਰੂਰ ਲੱਗਿਆ ਹੈ ਤੇ ਉਹਨਾਂ ਦੇ ਵਿੱਚ ਪਰੇਸ਼ਾਨੀ ਦਾ ਆਲਮ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ 90 ਦੇ ਦਹਾਕੇ ਦਾ ਇਹ ਬਹੁਤ ਹੀ ਮਸ਼ਹੂਰ ਐਪ ICQ 26 ਜੂਨ ਨੂੰ ਹਮੇਸ਼ਾ ਹਮੇਸ਼ਾ ਲਈ ਆਪਣੀਆਂ ਸੇਵਾਵਾਂ ਬੰਦ ਕਰਨ ਜਾ ਰਿਹਾ ਹੈ। ਕੰਪਨੀ ਵੱਲੋਂ ਇਸ ਖਬਰ ਦੀ ਪੁਸ਼ਟੀ ਆਪਣੀ ਵੈਬਸਾਈਟ ਤੇ ਪੋਸਟ ਕਰਕੇ ਕੀਤੀ ਗਈ ਹੈ। ਕੰਪਨੀ ਨੇ ਆਪਣੀ ਵੈਬਸਾਈਟ ਤੇ ਇਸ ਦਾ ਐਲਾਨ ਕਰਦਿਆਂ ਆਪਣੇ ਯੂਜ਼ਰਸ ਨੂੰ ਦੂਜੀ ਕੰਪਨੀ ਦੀ ਐਪਲੀਕੇਸ਼ਨ VK ਤੇ ਸ਼ਿਫਟ ਕਰਨ ਲਈ ਵੀ ਕਿਹਾ ਗਿਆ ਹੈ। ਸੋ ਬਿਲਕੁਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਦੇ ਦੌਰ 'ਚ ਜਿੱਥੇ ਹਰ ਕੋਈ ਟੈਕਨੋਲੋਜੀ ਤੇ ਪੂਰੀ ਤਰ੍ਹਾਂ ਨਿਰਭਰ ਹੋ ਚੁੱਕਿਆ ਹੈ ਤੇ ਨੌਜਵਾਨ ਪੀੜ੍ਹੀ ਜੋ ਹਰ ਸਮੇਂ ਮੈਸੇਜਿੰਗ ਐਪਸ ਤੇ ਚੈਟਿੰਗ ਤੇ ਵਿਅਸਤ ਹੋਈ ਰਹਿੰਦੀ ਹੈ, ਉਹਨਾਂ ਦੇ ਲਈ ਇਹ ਖਾਸ ਖਬਰ ਹੈ ਕਿ 26 ਜੂਨ ਨੂੰ ICQ app ਹਮੇਸ਼ਾ ਲਈ ਆਪਣੀਆਂ ਸੇਵਾਵਾਂ ਬੰਦ ਕਰਨ ਜਾ ਰਿਹਾ ਹੈ। ਕੰਪਨੀ ਵੱਲੋਂ ਆਪਣੀ ਵੈਬਸਾਈਟ ਤੇ ਇਸ ਦਾ ਐਲਾਨ ਕੀਤਾ ਗਿਆ ਹੈ ਤੇ ਕੰਪਨੀ ਨੇ ਆਪਣੇ ਯੂਜ਼ਰ ਨੂੰ ਦੂਜੀ ਕੰਪਨੀ ਦੀ ਐਪਲੀਕੇਸ਼ਨ VK ਤੇ ਸ਼ਿਫਟ ਕਰਨ ਦੀ ਸਲਾਹ ਵੀ ਦਿੱਤੀ ਹੈ। ਮੈਸੇਜਿੰਗ ਐਪਸ ਇਸਤੇਮਾਲ ਕਰਨ ਵਾਲੇ ਹੋ ਜਾਣ ਸਾਵਧਾਨ। ਜੇਕਰ ਤੁਸੀਂ ਵੀ ਹੋ ਚੈਟਿੰਗ ਦੇ ਸ਼ੌਕੀਨ ਤਾਂ ਧਿਆਨ ਦਿਓ, 26 ਜੂਨ ਨੂੰ ਬੰਦ ਹੋ ਜਾਵੇਗਾ ਇਹ ਮੈਸੇਜਿੰਗ ਐਪ। ਯੂਜ਼ਰਸ ਨੂੰ ਦੂਜੀ ਐਪਲੀਕੇਸ਼ਨ ਤੇ ਸ਼ਿਫਟ ਕਰਨ ਦੀ ਸਲਾਹ। ਜੇਕਰ ਤੁਸੀਂ ਵੀ ਮੈਸੇਜਿੰਗ ਐਪਸ ਤੇ ਚੈਟਿੰਗ ਦੇ ਸ਼ੌਕੀਨ ਹੋ ਤਾਂ ਖਬਰਦਾਰ ਹੋ ਜਾਓ, ਕਿਉਂਕਿ ਇਹ ਖਬਰ ਖਾਸ ਤੁਹਾਡੇ ਲਈ ਹੈ। ਕੁਝ ਦਿਨਾਂ ਬਾਅਦ ਇਹ ਪਪੂਲਰ ਮੈਸੇਜਿੰਗ ਐਪ ਹਮੇਸ਼ਾ ਲਈ ਬੰਦ ਹੋ ਜਾਵੇਗਾ। ਅੱਜ ਦੇ ਦੌਰ 'ਚ ਜਿੱਥੇ ਹਰ ਕੋਈ ਟੈਕਨੋਲੋਜੀ ਤੇ ਪੂਰੀ ਤਰ੍ਹਾਂ ਨਿਰਭਰ ਹੋ ਚੁੱਕਿਆ ਹੈ ਤੇ ਨੌਜਵਾਨ ਪੀੜ੍ਹੀ ਜੋ ਹਰ ਸਮੇਂ ਮੈਸੇਜਿੰਗ ਐਪਸ ਤੇ ਚੈਟਿੰਗ ਤੇ ਵਿਅਸਤ ਹੋਈ ਰਹਿੰਦੀ ਹੈ, ਉੱਥੇ ਹੀ ਅਚਾਨਕ ਅਜਿਹੇ ਮਸ਼ਹੂਰ ਐਪ ਦੇ ਬੰਦ ਹੋਣ ਦੀ ਖਬਰ ਨਾਲ ਯੂਜ਼ਰ ਨੂੰ ਝਟਕਾ ਜ਼ਰੂਰ ਲੱਗਿਆ ਹੈ ਤੇ ਉਹਨਾਂ ਦੇ ਵਿੱਚ ਪਰੇਸ਼ਾਨੀ ਦਾ ਆਲਮ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ 90 ਦੇ ਦਹਾਕੇ ਦਾ ਇਹ ਬਹੁਤ ਹੀ ਮਸ਼ਹੂਰ ਐਪ ICQ 26 ਜੂਨ ਨੂੰ ਹਮੇਸ਼ਾ ਹਮੇਸ਼ਾ ਲਈ ਆਪਣੀਆਂ ਸੇਵਾਵਾਂ ਬੰਦ ਕਰਨ ਜਾ ਰਿਹਾ ਹੈ। ਕੰਪਨੀ ਵੱਲੋਂ ਇਸ ਖਬਰ ਦੀ ਪੁਸ਼ਟੀ ਆਪਣੀ ਵੈਬਸਾਈਟ ਤੇ ਪੋਸਟ ਕਰਕੇ ਕੀਤੀ ਗਈ ਹੈ। ਕੰਪਨੀ ਨੇ ਆਪਣੀ ਵੈਬਸਾਈਟ ਤੇ ਇਸ ਦਾ ਐਲਾਨ ਕਰਦਿਆਂ ਆਪਣੇ ਯੂਜ਼ਰਸ ਨੂੰ ਦੂਜੀ ਕੰਪਨੀ ਦੀ ਐਪਲੀਕੇਸ਼ਨ VK ਤੇ ਸ਼ਿਫਟ ਕਰਨ ਲਈ ਵੀ ਕਿਹਾ ਗਿਆ ਹੈ। ਸੋ ਬਿਲਕੁਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਦੇ ਦੌਰ 'ਚ ਜਿੱਥੇ ਹਰ ਕੋਈ ਟੈਕਨੋਲੋਜੀ ਤੇ ਪੂਰੀ ਤਰ੍ਹਾਂ ਨਿਰਭਰ ਹੋ ਚੁੱਕਿਆ ਹੈ ਤੇ ਨੌਜਵਾਨ ਪੀੜ੍ਹੀ ਜੋ ਹਰ ਸਮੇਂ ਮੈਸੇਜਿੰਗ ਐਪਸ ਤੇ ਚੈਟਿੰਗ ਤੇ ਵਿਅਸਤ ਹੋਈ ਰਹਿੰਦੀ ਹੈ, ਉਹਨਾਂ ਦੇ ਲਈ ਇਹ ਖਾਸ ਖਬਰ ਹੈ ਕਿ 26 ਜੂਨ ਨੂੰ ICQ app ਹਮੇਸ਼ਾ ਲਈ ਆਪਣੀਆਂ ਸੇਵਾਵਾਂ ਬੰਦ ਕਰਨ ਜਾ ਰਿਹਾ ਹੈ। ਕੰਪਨੀ ਵੱਲੋਂ ਆਪਣੀ ਵੈਬਸਾਈਟ ਤੇ ਇਸ ਦਾ ਐਲਾਨ ਕੀਤਾ ਗਿਆ ਹੈ ਤੇ ਕੰਪਨੀ ਨੇ ਆਪਣੇ ਯੂਜ਼ਰ ਨੂੰ ਦੂਜੀ ਕੰਪਨੀ ਦੀ ਐਪਲੀਕੇਸ਼ਨ VK ਤੇ ਸ਼ਿਫਟ ਕਰਨ ਦੀ ਸਲਾਹ ਵੀ ਦਿੱਤੀ ਹੈ।